ਅੱਛਾ, ਚੁੱਪ ਚੁੱਪ ਕਰਿਓ, ਚੁੱਪ ਕਰਿਓ। ਹਾਂਜੀ, ਕੀ ਕਹਿਣਾ ਚਾਹੁੰਦੇ? ਕਿਸ ਤਰ੍ਹਾਂ ਪਤਾ ਲੱਗਾ ਤੁਸੀਂ ਇੱਥੇ ਪਾਠ ਕਰ ਆ ਬੈਠੇ ਸੀ ਜੋ ਸ਼ੀਸ਼ਾ ਰੋੜੇ ਵੱਜੇ?
ਹਾਂਜੀ, ਸ਼ਹੀਦੀ ਦਿਹਾੜੇ ਦੇ ਪਾਠ ਹੁੰਦਾ ਹੈ Gurudwara sahib ਤੇ ਅਸੀਂ ਬੈਠੇ ਪਾਠ ਕਰ ਰਹੇ ਤੇ ਪਿੱਛੋਂ ਕੋਈ ਸ਼ੈਤਾਨ ਬੰਦੇ ਆਏ ਤੇ ਉਹਨਾਂ ਨੇ ਆਣ ਕੇ ਰੋੜੇ ਮਾਰੇ ਤੇ ਮਤਲਬ ਗੁਰਦੁਆਰੇ ਦੇ ਸ਼ੀਸ਼ੇ ਟੁੱਟ ਗਏ। ਫਿਰ ਅਸੀਂ ਘਰਾਂ ਨੂੰ ਭੱਜੇ, ਫਿਰ ਆਪਣੀ ਪੱਤੀ ਦੇ ਮਤਲਬ ਬੰਦੇ ਆਏ, ਫਿਰ ਪੁਲਿਸ ਆਈ ਤੇ ਉਹਨਾਂ ਨੇ ਆਣ ਕੇ ਤੇ ਉਹਨਾਂ ਨੂੰ ਰੋਕਿਆ।
ਇੱਥੋਂ ਪਿੰਡ ਦੇ ਹੀ ਹੋ?
ਹਾਂਜੀ, ਪਿੰਡ ਦੇ ਆ, ਪਿੰਡ ਬੰਡਾਲਾ ਸਾਡਾ।
ਅੱਗੇ ਵੀ ਆਉਂਦੇ ਹੋ ਇੱਥੇ ਮੱਥਾ ਟੇਕਣ ਰੋਜ਼?
ਹਾਂਜੀ, ਅਸੀਂ ਰੋਜ਼ ਹੀ ਆਉਂਦੇ, ਸਾਡਾ ਇਹ ਗੁਰਦੁਆਰਾ ਇਤਿਹਾਸਕ ਗੁਰਦੁਆਰਾ।
ਇਹ ਸਾਡੀ ਗੋਪੀ ਕੀ ਪੱਤੀ ਆ ਤੇ ਅਸੀਂ ਲੜੀਵਾਰ ਪਾਠ ਕਰਦੀਆਂ ਹਾਂ, ਬੀਬੀਆਂ ਪਾਠ ਕਰਨ ਡਈਆਂ ਸੀ। ਪਿੱਛੋਂ ਬੰਦੇ ਕੋਈ ਆਏ ਤੇ ਰੋੜੇ ਮਾਰਨੇ ਸ਼ੁਰੂ ਕਰਤੇ। ਅਸੀਂ ਤਾਂ ਪੱਤੀ ਦੇ ਮੁੰਡੇ ਨੇ ਦੱਸਿਆ ਭਈ ਆਪਣੇ Gurudwara sahib ਤੇ ਰੋੜੇ ਵੱਜਣ ਡੇ, ਪਤਾ ਨਹੀਂ ਕਿਹੜੇ ਬੰਦੇ। ਜਦੋਂ ਮੁੜ ਕੇ ਮੁੰਡੇ ਆਏ ਤੇ ਪੁਲਿਸ ਵਾਲੇ ਆਏ ਤੇ ਫਿਰ ਉਹ ਭੱਜ ਕੇ ਮੂੰਹ ਉਹਨਾਂ ਬੱਧੇ ਚਿੱਟੇ ਕੱਪੜਿਆਂ ਦੇ ਨਾਲ।
ਕੀ ਮੰਗ ਕਰਦੇ ਹੋ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ? Gurudwara sahib ਦੇ ਹੀ ਆ ਕੇ ਸ਼ੀਸ਼ੇ ਤੋੜਤੇ ਇਹਨਾਂ ਨੇ।
ਹਾਂਜੀ, ਕਾਰਵਾਈ ਸਖਤ ਤੋਂ ਸਖਤ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਸੰਗਤਾਂ ਕਹਿੰਦੇ ਪਾਠ ਕਰਦੀਆਂ ਪਈਆਂ ਸੀ ਉਸ ਵੇਲੇ।
ਹਾਂਜੀ, ਪਾਠ ਕਰਦੀਆਂ ਪਈਆਂ ਸੀ, ਲੜੀਵਾਰ ਹੀ ਪਾਠ ਚੱਲਦਾ ਵਾ, ਰੋਜ਼ ਚੱਲਦਾ ਵਾ।
ਤੁਸੀਂ ਇੱਥੋਂ ਪਿੰਡ ਦੇ ਹੀ ਹੋ?
ਹਾਂਜੀ, ਪਿੰਡ ਦੇ ਕੋਲ ਦੇ Gurudwara sahib ਜੀ ਦੇ।
ਗੁਰਦੁਆਰੇ ਸਾਹਿਬ ਆਉਂਦੇ ਹਾਂ, ਰੋਜ਼ ਪਾਠ ਕਰਦੀਆਂ ਬੀਬੀਆਂ ਸੁਖਮਨੀ ਸਾਹਿਬ ਦੇ ਸ਼ਹੀਦੀ ਦਿਹਾੜੀ ਤੇ ਗੁਰੂ ਅਰਜਨ ਦੇਵ ਜੀ ਦੇ। ਤੇ ਪਰ ਸ਼ੈਤਾਨ ਬੰਦੇ ਆਏ, ਉਹਨਾਂ ਨੇ ਰੋੜੇ ਮਾਰੇ, ਸ਼ੀਸ਼ੇ ਤੋੜਤੇ, ਅਸੀਂ ਘਰਾਂ ਨੂੰ ਭੱਜ ਗਏ। ਅਸੀਂ ਪੱਤੀ ਵਾਲੇ ਬੰਦਿਆਂ ਨੂੰ ਸਭ ਨੂੰ ਦੱਸਿਆ ਤੇ ਉਹਨਾਂ ਨੇ ਆਣ ਕੇ ਡੱਕਿਆ। ਉਹਨਾਂ ਦੇ ਆਖਿਆ ਨਹੀਂ ਡੱਕੇ ਰਹੇ, ਪੁਲਿਸ ਆਈ, ਉਹਨਾਂ ਸਾਡੀ ਮਦਦ ਕੀਤੀ।
ਇਹ ਜਿਹੜੇ ਇੱਥੇ ਅਨਸਰਾਂ ਵੱਲੋਂ ਕੀਤੀ ਗਈ ਘਟਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ ਆ। ਸਾਡਾ ਬੰਡਾਲਾ ਪਿੰਡ ਆ ਤੇ ਪੱਤੀ ਹੈ ਗੋਪੀ। ਇੱਥੇ Gurudwara sahib ਆ ਸਾਡੇ। ਇੱਥੇ ਨਾ Gurudwara sahib ਦੇ ਮਗਰਲੇ ਬੰਨੇ ਜਗ੍ਹਾ ਵਾ।
ਹੂੰ
ਉਹ ਸਾਡੇ ਇੱਥੋਂ ਕੁਝ ਪਿੰਡ ਦੇ ਲੋਕ ਉੱਠ ਕੇ ਚਲੇ ਗਏ ਸੀਗੇ ਜਲੰਧਰ ਦੇ ਕੋਲ ਕੁਲਾਰ ਪਿੰਡ ਵੱਜਦਾ ਵਾ।
ਹੂੰ
ਉਹ Gurudwara sahib ਦੇ ਨਾਲ 10 ਕਿੱਲੇ ਜ਼ਮੀਨ ਦੇ ਲਾਗੇ ਸੀ ਤੇ ਨਾਲ ਇਹ ਜਿੱਥੇ ਆਪਣੇ ਘਰ ਜੱਦੀ ਰਹਿੰਦੇ ਸੀ, ਉਹ ਜਗ੍ਹਾ ਵੀ Gurudwara sahib ਨੂੰ ਦਾਨ ਕਰ ਗਏ ਸੀ।
ਹੂੰ ਹੂੰ
ਇੱਥੋਂ ਦੇ ਕੁਝ ਚਾਰ ਕੁ ਪਰਿਵਾਰ ਦੇ ਜੀ ਆ, ਬਾਕੀ ਕਾਫੀ ਵੱਡਾ ਪਰਿਵਾਰ ਆ ਉਹਨਾਂ ਦਾ, ਬਾਕੀ ਜਾਣਾ ਕੋਈ ਨਹੀਂ ਆਉਂਦਾ ਕਿਉਂਕਿ ਉਹ ਕਹਿੰਦੇ ਕਿ ਅਸੀਂ ਸਾਰਾ ਆਪਣੀ ਜਗ੍ਹਾ ਵੇਚ ਗਏ ਆ, ਇਹ Gurudwara sahib ਦੀ ਜਗ੍ਹਾ ਵਾ।
ਹੂੰ
ਇਹ ਕੁਝ ਚਾਰ ਪਰਿਵਾਰ ਆ, ਉਹ ਕਹਿੰਦੇ ਕਿ ਸਾਡੀ ਜਗ੍ਹਾ ਵਾ ਤੇ ਅਸੀਂ ਕਹਿੰਦੇ ਕਿ ਗੁਰਦੁਆਰੇ ਸਾਹਿਬ ਦੀ ਜਗ੍ਹਾ ਵਾ, ਸਾਡੇ ਕੋਲ ਕਾਗਜ਼ ਹੈਗਾ, ਸਾਰਾ ਕੁਝ ਲਿਖ ਕੇ ਦੇ ਕੇ ਗਏ ਆ। ਸਾਡੇ ਇੱਥੇ ਪੁਲਿਸ ਚੌਂਕੀ ਬੰਡਾਲਾ ਸਰਦਾਰ ਤਜਿੰਦਰ ਸਿੰਘ ਜੀ, ਉਹਨਾਂ ਨੇ 3 ਵਾਰ ਇੱਥੇ ਬੁਲਾਇਆ ਵਾ ਚੌਂਕੀ ਵੀ, ਡੀਐਸਪੀ ਸਾਹਿਬ ਨੇ ਵੀ, ਸਰਦਾਰ ਰਵਿੰਦਰ ਸਿੰਘ, ਉਹਨਾਂ ਵੀ ਬੁਲਾਇਆ ਸੀ ਉਹਨਾਂ ਨੂੰ ਕਿ ਆਪਣਾ ਕੋਈ ਕਾਗਜ਼ ਪੱਤਰ ਪੇਸ਼ ਕਰੋ ਜੋ ਵੀ ਤੁਹਾਡੇ ਕੋਲ ਹੈਗਾ ਵਾ, ਲੇਕਿਨ ਉਹਨਾਂ ਕੋਈ ਕਾਗਜ਼ ਪੱਤਰ ਪੇਸ਼ ਨਹੀਂ ਕਰ ਸਕੇ।
ਹੂੰ
ਬਾਅਦ ਵਿੱਚ ਉਹਨਾਂ ਨੇ ਇੱਕ ਝੂਠਾ ਜਿਹੜਾ ਕੋਰਟ ਦੇ ਵਿੱਚ ਕੇਸ ਲਾਤਾ। ਸਾਨੂੰ ਉਹਦੇ ਤੇ ਵੀ ਕੋਈ ਇਤਰਾਜ਼ ਨਹੀਂ, ਕੋਈ ਗੱਲ ਨਹੀਂ, ਜੋ ਵੀ ਜੇ ਕੁਝ ਉਹਨਾਂ ਕੋਲ ਹੋਊਗਾ ਤੇ ਕੋਰਟ ਵੀ ਨਿਆਂ ਹੀ ਕਰੂਗੀ। ਲੇਕਿਨ ਕੁਝ ਦਿਨ ਪਹਿਲਾਂ ਕੱਲ੍ਹ ਦੀ ਗੱਲ ਆ, ਬੀਬੀਆਂ ਦੁਪਹਿਰੇ ਜਿਹੜਾ ਸ਼ਹੀਦੀ ਦਿਹਾੜਾ ਚੱਲ ਰਿਹਾ, ਪਾਠ ਚੱਲ ਰਿਹਾ ਸ਼ਹੀਦੀ ਦਿਹਾੜਿਆਂ ਦੇ, ਉਹ ਕੁਝ ਸ਼ਰਾਰਤੀ ਅਨਸਰ ਆਏ ਆ, ਉਹ 20 25 30 ਬੰਦੇ ਲੈ ਕੇ ਆਏ ਆ। ਉਹ ਸਰਬਜੀਤ ਸਿੰਘ ਉਹ BSF 'ਚ ਆ ਤੇ ਉਹਦਾ ਭਰਾ ਬਿਕਰਮਜੀਤ ਸਿੰਘ ਉਹ ਪੁਲਿਸ 'ਚ ਆ। ਇਹਨਾਂ ਨੇ ਫਰਲੋ ਤੇ ਆਏ ਆ, ਜਲੰਧਰ ਡਿਊਟੀ ਇਹਨਾਂ ਦੀ। ਉੱਥੋਂ ਆਏ, ਇਹਨਾਂ ਨੇ ਆ ਕੇ ਰੋੜੇ ਮਾਰਨੇ ਸ਼ੁਰੂ ਕਰਤੇ ਆ। ਤੁਸੀਂ ਦੇਖਿਆ ਹੀ ਆ।
Gurdwara sahib ਦੇ ਸ਼ਾਇਦ ਹਮਲਾ, ਸ਼ੀਸ਼ਿਆਂ ਤੇ ਰੋੜਾ।
Gurdwara sahib ਤੇ ਬਿਲਕੁਲ ਹਮਲਾ ਕੀਤਾ ਇਹਨਾਂ ਨੇ। ਉਹ ਤੁਸੀਂ ਦੇਖਿਆ ਹੀ ਆ, ਉਹ ਦੇਖੋ ਕੰਧ ਤੇ ਵਦਾਨ ਲੈ ਕੇ ਚੜ੍ਹ ਕੇ, ਤੁਹਾਨੂੰ CCTV camera 'ਚ ਜਿਹੜੀ ਵੀਡੀਓ ਮੌਜੂਦ ਹੈ ਦੇਵਾਂਗੇ। ਉੱਥੋਂ ਰੋੜੇ ਮਾਰਨ ਲੱਗ ਗਏ ਆ, ਗੁਰਦੁਆਰੇ ਦੇ ਸ਼ੀਸ਼ੇ ਕਾਫੀ ਨੁਕਸਾਨ ਹੋਇਆ। ਬੀਬੀਆਂ ਡਰ ਕੇ ਪਾਠ ਵਿੱਚੇ ਛੱਡ ਕੇ ਇਹਨਾਂ ਨੂੰ ਭੱਜਣ ਲਈ ਮਜਬੂਰ ਹੋਈਆਂ। ਔਰ ਅਸੀਂ ਆਏ ਆ ਜਦੋਂ ਬੰਦੇ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਸਾਡੀ ਉਹ ਵੀ ਵਿੱਚ ਅਸੀਂ ਆਪਣੀ ਵੀਡੀਓ ਦੇ ਰਿਕਾਰਡਿੰਗ ਹੈਗਾ ਵਾ ਕਿ ਗੁਰਦੁਆਰੇ ਦਾ ਮਸਲਾ, ਤੁਸੀਂ ਇਹ ਕੰਮ ਨਾ ਕਰੋ, ਲੇਕਿਨ ਉਹ ਬੰਦੇ ਰੋੜੇ ਮਾਰਨੋਂ ਨਹੀਂ ਹਟੇ। ਉਸ ਤੋਂ ਬਾਅਦ ਪੁਲਿਸ ਆਈ ਆ, ਉਹਨਾਂ ਨੇ ਸਾਡੀ ਮਦਦ ਕੀਤੀ ਤੇ ਉਹਨਾਂ ਨੂੰ ਪਛਾਣ ਤੋਰਿਆ ਵਾ।
ਕੀ ਮਨਸ਼ਾ ਕੀ ਲੱਗਦੀ ਇਹਨਾਂ ਦੀ?
ਮਨਸ਼ਾ ਦੇਖੋ ਇਹੋ ਹੀ, Gurdwara sahib ਦੇ ਬਿਲਕੁਲ ਧੱਕੇ ਨਾਲ ਥਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ, ਹੋਰ ਤੇ ਕੋਈ ਨਹੀਂ। ਵੇਖੋ Gurdwara sahib ਆਪਾਂ ਜੇ ਕੋਈ ਗੁਰਦੁਆਰਾ ਹੋਵੇ ਵੀ ਲਾਗੇ ਬੰਨੇ ਤੇ ਅੱਜ ਜੇ ਆਪਾਂ ਪੰਜਾਬ ਦੇ ਲੋਕ ਆ, ਆਪਾਂ ਕਹਿੰਦੇ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ, ਤੇ ਜਗ੍ਹਾ ਦਾ ਬਿਲਕੁਲ ਇਹਨਾਂ ਨੇ ਨਜਾਇਜ਼ ਜਿਹੜਾ ਕਰਨ ਦੇ ਆ, Gurdwara sahib ਨਾਲ ਬਹੁਤ ਧੱਕਾ ਕਰ ਰਹੇ ਸੰਗਤ ਨਾਲ। ਇੱਥੇ ਸਾਰੀ ਜਿਹੜੀ ਪੱਤੀ ਦੀ ਸੰਗਤ ਇੱਕ ਪਾਸੇ ਆ ਤੇ ਚਾਰ ਜਣੇ ਇੱਕ ਪਾਸੇ ਆ।
ਇਹ ਜਗ੍ਹਾ ਕੀ ਬੇਸਿਕਲੀ ਜਿਹੜੀ ਜਗ੍ਹਾ ਦਿੱਤੀ ਗਈ ਹੈ, ਕਿਸ ਕੰਮ ਲਈ ਜਿਹੜੀ ਦਿੱਤੀ ਗਈ, ਜਿਹੜੀ ਕਾਗਜ਼ ਦੱਸਦੇ ਨੇ ਵੀ ਸੇਵਾ ਲਈ ਵੀ ਦਿੱਤੀ ਗਈ ਹੈ ਜਗ੍ਹਾ?
ਇਹ ਜਗ੍ਹਾ ਦਿੱਤੀ ਗਈ ਸੀ ਕਿ Gurdwara sahib ਦਾ ਜਿਹੜਾ ਬੈਕ ਸਾਈਡ ਹੈ, ਇੱਥੇ ਲੰਗਰ ਹਾਲ ਬਣਾਇਆ ਜਾਵੇ। ਤੇ ਅਸੀਂ ਹੁਣ ਉਦੋਂ ਦਾ ਸ਼ੁਰੂਆਤ ਜਿਹੜੀ ਕਰਨੀ, ਕਿਉਂਕਿ ਇਹਦਾ ਬਜਟ ਹੁੰਦਾ ਵਾ, ਸ਼੍ਰੋਮਣੀ ਕਮੇਟੀ ਦੇ ਅੰਡਰ ਗੁਰਦੁਆਰਾ ਵਾ, ਇਹਦਾ ਬਜਟ ਹੁੰਦਾ। ਹੁਣ ਜਿਹੜੀ ਜ਼ਮੀਨ ਨਵੀਂ ਠੇਕੇ ਤੇ ਚੜ੍ਹੀ ਸੀ, ਉਹਦੇ ਕੁਝ ਪੈਸੇ ਜਿਹੜਾ Gurdwara sahib ਨੂੰ ਆਏ ਸੀਗੇ 10 ਕਿੱਲਿਆਂ ਦੇ, ਉਹ ਸਾਡਾ ਇਹ ਸੀ ਸਾਰੇ ਨੌਜਵਾਨ ਜਿੰਨੇ ਵੀ ਸਭਾ ਅੱਗੇ ਲੱਗੀ ਸੀ ਕਿ ਅਸੀਂ ਜਿਹੜਾ ਵਾ ਲੰਗਰ ਹਾਲ ਬਣਾ ਦਈਏ, ਤੇ ਅਸੀਂ ਸ਼ੁਰੂ ਕੀਤਾ ਵਾ ਤੇ ਇਹਨਾਂ ਨੇ ਆ ਕੇ ਰੋਕਣਾ ਸ਼ੁਰੂ ਕਰਤਾ ਤੇ ਸਾਡੇ ਨਾਲ ਲੜਨਾ ਝਗੜਨਾ ਸ਼ੁਰੂ ਕੀਤਾ ਵਾ। ਅਸੀਂ ਦੋ ਵਾਰੀ Gurdwara sahib ਵੀ ਬੁਲਾਏ ਆ ਕਿ ਤੁਸੀਂ ਗੁਰੂ ਘਰ ਆ ਕੇ ਕਹਿ ਦਿਓ ਕਿ ਤੁਹਾਡੀ ਜਗ੍ਹਾ ਜਾਂ ਕੁਝ ਤੁਹਾਡੇ ਕੋਲ ਕਾਗਜ਼ ਪੱਤਰ ਆ, ਲੇਕਿਨ ਇੱਥੇ ਵੀ ਸਾਨੂੰ ਗਾਲੀ ਗਲੋਚ ਕਰਕੇ, ਉਹ ਵੀ ਵੀਡੀਓ ਮੌਜੂਦ ਹੈ, ਇੱਥੋਂ ਦੌੜ ਗਏ ਆ।
ਕੋਈ ਪੁਲਿਸ ਨੇ ਇਹਦੇ ਬਾਰੇ ਕੰਪਲੇਂਟ ਕੀਤੀ ਤੁਸੀਂ?
ਬਿਲਕੁਲ ਜੀ, ਆਪਣੇ SSP ਸਾਹਿਬ ਨੂੰ, ਡਿਪਟੀ ਸਾਹਿਬ ਨੂੰ, SHO ਸਾਹਿਬ ਨੂੰ, ਸਾਰਿਆਂ ਨੇ, ਪੁਲਿਸ ਨੇ ਵੀ ਇਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਝੂਠੇ ਜੇ, ਲੇਕਿਨ ਉਹ ਨਹੀਂ ਹਟੇ ਬਿਲਕੁਲ ਵੀ। ਉਸ ਤੋਂ ਬਾਅਦ ਜਿਹੜਾ ਵੀ ਕੱਲ੍ਹ ਦੀਆਂ ਜਿਹੜੀ ਕਾਰਵਾਈ ਆ, ਪੁਲਿਸ ਨੇ 751 ਦੀ ਕਾਰਵਾਈ ਕਰਤੀ ਆ ਦੋਨਾਂ ਪਾਰਟੀਆਂ ਦੇ। ਬਾਕੀ ਜੋ ਅਸੀਂ ਪੁਲਿਸ ਕੋਲ ਵੀ ਇਹੀ ਚਾਹੁੰਦੇ ਆ ਕਿ ਜੋ ਇਹਨਾਂ ਨੇ Gurdwara sahib ਤੇ ਹਮਲਾ ਕੀਤਾ ਵਾ, ਇਹਨਾਂ ਦੀ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ, ਕਿਉਂਕਿ ਜਿਹੜਾ ਮੁੰਡਾ ਪੰਜਾਬ ਪੁਲਿਸ 'ਚ ਆ ਬਿਕਰਮਜੀਤ ਸਿੰਘ ਤੇ ਸਰਬਜੀਤ ਸਿੰਘ, ਇਹ ਬਹੁਤ ਧਮਕੀਆਂ ਦੇ ਕੇ ਗਿਆ ਕਿ ਅਸੀਂ ਸਾਡੇ ਕੋਲ ਸਰਕਾਰੀ ਮਹਿਕਮੇ, ਅਸੀਂ ਉਹ ਕਰ ਦਾਂਗੇ, ਇੱਥੇ ਗੋਲੀਆਂ ਮਾਰਾਂਗੇ ਲਿਆ ਕੇ। ਉਹਦੇ ਵਿੱਚ ਵੈਪਨ ਵੀ ਨਾਲ ਲਈ ਫਿਰਦੇ ਸੀ। ਇਹ ਚਾਹੁੰਦੇ ਵੇਖੋ ਜੀ ਥਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ ਬਿਲਕੁਲ ਨਜਾਇਜ਼, ਉਹ ਅਸੀਂ ਹੋਣ ਨਹੀਂ ਦੇਣਾ, ਕਿਉਂਕਿ ਗੁਰੂ ਘਰ ਦਾ ਥਾਂ ਵਾ। ਜੇ ਆਪਾਂ ਗੁਰੂ ਘਰ ਵਾਸਤੇ ਨਾ ਖਲੋਤੇ ਤੇ ਖਲੋਣਾ ਕਦੋਂ ਆ? ਸਾਡੇ ਨਾਲ ਜੋ ਮਰਜ਼ੀ ਹੋ ਜੇ, ਜਿਨ੍ਹਾਂ ਨੇ ਲਿਖ ਕੇ ਦਿੱਤਾ ਉਹ ਸਾਡੇ ਨਾਲ ਆ, ਜਿਨ੍ਹਾਂ ਦਾ ਥਾਂ ਵਾ ਉਹ ਸਾਡੇ ਨਾਲ ਆ, ਬਿਲਕੁਲ ਹਾਜ਼ਰ ਰਹਿੰਦੇ ਆ। ਉਹ ਸਾਡੇ ਹਰ ਇੱਕ ਜਗ੍ਹਾ ਉਹਨਾਂ ਨੇ ਗਵਾਹੀ ਦਿੱਤੀ ਆ ਕੇ। ਲੇਕਿਨ ਇਹ ਜਗ੍ਹਾ ਜਿਹੜੀ Gurudwara sahib ਦੀ ਆ, ਅਸੀਂ ਇਹ ਚਾਹੁੰਦੇ ਕਿ ਜਿਹੜਾ ਚੋਰੀ ਚੋਰੀ ਵਾਰ-ਵਾਰ ਹਮਲੇ ਕਰਦੇ ਆ, ਇੱਕ ਵਾਰੀ ਸਾਨੂੰ ਦੱਸ ਕੇ ਆ ਜਾਣ। ਜੇ ਕੋਈ ਵੀ ਬੰਦਾ ਇੱਥੋਂ ਮੁੜ ਜੂਗਾ ਤੇ ਸਾਨੂੰ ਲੱਖ ਦੀ ਲਾਹਨਤ ਕਹਿ ਦੇਣੇ ਬਾਅਦ ਚ।
ਜਿੱਦਾਂ Gurudwara sahib ਤੇ ਹਮਲਾ ਕੀਤਾ ਗਿਆ, ਤਾਂ ਕੀ ਮੰਗ ਕਰਦੇ ਪੁਲਿਸ ਦੇ ਕਾਰਵਾਈ ਦੀ?
ਪਰ ਅਸੀਂ ਮੰਗ ਕਰਦੇ ਹਾਂ ਜੋ ਇਹਨਾਂ ਦੇ ਬਣਦੀ ਕਾਰਵਾਈ, ਜੋ ਇਹਨਾਂ ਨੇ ਹਮਲਾ ਕੀਤਾ, ਸ਼ੀਸ਼ੇ ਤੋੜੇ Gurudwara sahib ਦੇ, ਤੁਸੀਂ ਦੇਖਿਆ ਬਿਲਡਿੰਗ ਦੀ ਨੁਕਸਾਨ ਹੋਇਆ ਵਾ, ਉਹਦਾ ਜੋ ਵੀ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਜੋ ਵੀ ਫਾਈਲ ਬਣਾ ਕੇ ਦਿੱਤੀ ਸੀਗੀ ਪੁਲਿਸ ਸਟੇਸ਼ਨ, ਜਦੋਂ ਪਹਿਲੀ ਦਰਖਾਸਤ ਦਿੱਤੀ ਆ, ਅਸੀਂ ਆਪਣਾ ਜੋ ਵੀ ਉਹਨਾਂ ਵੱਲੋਂ ਕਾਗਜ਼ ਲਿਖਿਆ ਹੋਇਆ ਸੀਗਾ ਤੇ ਅਸੀਂ ਸਾਰਾ ਕੁਝ ਦਿੱਤਾ ਆ। ਲੇਕਿਨ ਇਹਨਾਂ ਨੇ 2-4 ਦਿਨ ਜਿਹੜੇ ਦੱਸਦੇ ਨੇ ਟਾਈਮ ਲੈਂਦੇ ਰਹੇ ਕਿ ਸਾਡੇ ਕੋਲ ਕਾਗਜ਼ ਹੈਗਾ, ਉਰਦੂ 'ਚ ਲਿਖਿਆ ਹੈਗਾ ਵਾ, ਅਸੀਂ ਉਹ ਪੜ੍ਹਾਉਣਾ ਵਾ ਕਿਸੇ ਨੂੰ। ਫਿਰ ਅਸੀਂ ਇੱਕ ਸਰਦਾਰ ਅਮਰਜੀਤ ਸਿੰਘ ਨੇ, ਗੁਰਦੁਆਰਾ ਦੇ ਪ੍ਰਧਾਨ ਨੇ, ਕਾਫੀ ਏਜ ਆ ਉਹਨਾਂ ਦੀ, ਬਜ਼ੁਰਗ ਨੇ, ਉਹ ਕਹਿੰਦੇ ਸੀ ਕਿ ਮੈਨੂੰ ਉਰਦੂ ਜਿਹੜੀ ਭਾਸ਼ਾ ਵਾ ਪੜ੍ਹਨੀ ਔਰ ਲਿਖਣੀ ਆਉਂਦੀ ਆ, ਤੁਸੀਂ ਇੱਥੇ ਲੈ ਆਓ, ਮੈਂ ਸਭ ਦੇ ਸਾਹਮਣੇ ਪੜ੍ਹ ਦਿੰਦਾ, ਆਪਾਂ ਟਰਾਂਸਲੇਟ ਕਰ ਦਿੰਦੇ, ਜੋ ਸਹੀ ਹੋਊਗਾ ਤੁਹਾਡਾ ਕਾਗਜ਼ ਆਪਾਂ ਉਸ ਦੇ ਹਿਸਾਬ ਨਾਲ ਚੱਲ ਜਾਂਗੇ। ਲੇਕਿਨ ਇਹਨਾਂ ਨੇ ਟਾਈਮ ਲਿਆ ਸੀਗਾ 2 ਦਿਨ ਦਾ, ਫਿਰ 2 ਦਿਨ ਬਾਅਦ ਕੋਈ ਕਾਗਜ਼ ਪੇਸ਼ ਨਹੀਂ ਕਰ ਸਕੇ। ਫਿਰ ਇਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਲਿਆ ਸੀਗਾ। ਜਿਹੜਾ ਮੁੰਡਾ BSF ਚ ਇਹਨਾਂ ਦਾ ਸਰਬਜੀਤ ਸਿੰਘ, ਉਹ ਕਹਿੰਦਾ ਸੀ ਕਿ ਮੈਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾਵੇ, ਮੈਂ ਆਪਣੀ ਛੁੱਟੀ ਲੈ ਕੇ ਆਉਂਗਾ ਔਰ ਆ ਕੇ ਕਾਗਜ਼ ਦਿਖਾਊਂਗਾ। ਲੇਕਿਨ ਉਹ ਛੁੱਟੀ ਲੈ ਕੇ ਆਇਆ ਨਹੀਂ, ਫਰਲੋ ਚ ਆਇਆ ਵਾ, ਆ ਕੇ ਉਹਨੇ ਕੰਧ ਢਾਉਣੀ ਸ਼ੁਰੂ ਕਰਤੀ, ਲੇਕਿਨ ਕਾਗਜ਼ ਨਹੀਂ ਕੋਈ ਵੀ, ਮੁੰਡੇ ਲੈ ਕੇ ਕੰਧ ਢਾਉਣ ਲੱਗ ਗਿਆ, ਕਾਗਜ਼ ਕੋਈ ਨਹੀਂ ਪੇਸ਼ ਕੀਤਾ। ਫਿਰ ਇਹਨਾਂ ਦਾ ਜਿਹੜਾ ਮੁੰਡਾ ਪੰਜਾਬ ਪੁਲਿਸ 'ਚ ਆ ਬਿਕਰਮਜੀਤ ਸਿੰਘ, ਉਹ ਆਇਆ ਵਾ, ਉਹ ਸਾਨੂੰ ਇੱਥੇ ਕਾਫੀ 2-3 ਵਾਰੀ ਗੱਡੀ ਲੈ ਕੇ ਆਇਆ ਵਾ, ਸਾਨੂੰ ਉੱਥੇ ਖਲੋ ਕੇ ਕਹਿ ਕੇ ਗਿਆ ਵਾ ਕਿ ਤਗੜੇ ਹੋ ਜਾਓ, ਤੁਹਾਨੂੰ ਹੋ ਸਕਦਾ ਕਿ ਬਾਹਰ ਅੰਦਰ ਵੀ ਤੁਹਾਨੂੰ ਘੇਰ ਕੇ ਗੋਲੀਆਂ ਮਾਰਨੀਆਂ। ਕੱਲ੍ਹ ਨੂੰ ਸਾਡੇ ਕਿਸੇ ਵੀ ਬੰਦੇ ਦਾ ਕੋਈ ਨੁਕਸਾਨ ਹੁੰਦਾ ਵਾ, ਗੁਰਵੇਲ ਸਿੰਘ ਦਾ ਹੁੰਦਾ ਜਾਂ ਹੋਰ ਕਿਸੇ ਬੰਦੇ ਦਾ ਨੁਕਸਾਨ ਹੁੰਦਾ, ਸਾਡੇ ਜਿੰਨੇ ਵੀ Gurudwara sahib ਦੇ ਬੰਦੇ ਆ, ਇਹ ਇਹਨਾਂ ਦਾ ਹੋਊਗਾ, ਇਹਦਾ ਸਰਬਜੀਤ ਸਿੰਘ ਤੇ ਬਿਕਰਮਜੀਤ ਸਿੰਘ ਜਿਹੜਾ ਇਹ ਜ਼ਿੰਮੇਵਾਰੀ ਤੇ ਹੋਣਗੇ। ਬਾਕੀ ਜਿੱਦਾਂ ਵੀ ਆ Gurudwara sahib ਦੀ ਜਗ੍ਹਾ ਵਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦੇ ਆ ਕਿ ਸਾਡੇ ਕੋਲ ਸਾਰੇ ਕਾਗਜ਼ ਪੱਤਰ ਹੈਗੇ ਆ। ਅਸੀਂ ਇਹ ਜਗ੍ਹਾ ਜਿਹੜੀ Gurudwara sahib ਦੀ, ਅਸੀਂ ਸਾਰਾ ਪਿੰਡ ਇੱਕ ਪਾਸੇ ਖਲੋਤਾ ਵਾ ਔਰ ਇਹ ਜਗ੍ਹਾ ਜਿਹੜੀ ਹੈ Gurudwara sahib ਦੀ ਸੀ ਤੇ Gurudwara sahib ਦੀ ਹੀ ਰਹੂਗੀ।
ਮੇਰਾ ਨਾਮ ਜੀ ਗੁਰਦਿਆਲ ਸਿੰਘ, ਮੈਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਮੈਂ ਮੈਂਬਰ ਹਾਂ ਉਹਦੇ ਵਿੱਚ ਮੌਜੂਦ, ਅਤੇ ਮੇਰੀ 70 ਸਾਲ ਦੀ ਉਮਰ ਹੋ ਗਈ ਆ। ਜਿਉਂਦੇ ਆਏ ਸਾਨੂੰ ਕਮੇਟੀ ਨੂੰ ਜਗ੍ਹਾ ਲਿਖ ਕੇ ਦੇ ਗਏ ਆ ਕਰਾਲ, ਜਲੰਧਰ ਜ਼ਿਲ੍ਹੇ ਤੋਂ ਵੀ, ਜ਼ਿਲ੍ਹਾ ਲੁਧਿਆਣੇ ਦੋਵਾਂ ਤੋਂ ਰਹੇ ਉਹਨਾਂ ਰਹਿੰਦੇ ਆ, ਅਤੇ ਉਹ ਸਾਨੂੰ ਲਿਖ ਕੇ ਦੇ ਗਏ ਆ, ਸਾਨੂੰ ਜ਼ਮੀਨ ਹੀ ਸਾਨੂੰ Gurudwara sahib ਦੀ ਦੇ ਗਏ ਆ ਲਿਖ ਕੇ। ਅਤੇ ਇਹ ਹੁਣ ਜਾਣ ਬੁੱਝ ਕੇ ਸਾਡੇ ਨਾਲ ਆਣ ਕੇ ਹਰਕਤਾਂ ਕਰਦੇ ਆ। ਤਿੰਨ ਚਾਰ ਵਾਰ ਸਾਡੇ ਨਾਲ ਲੜਾਈ ਕੀਤੀ ਆ ਪੁਲਿਸ। ਉਹ ਹੈ ਸਾਡੀ ਪੱਤੀ ਦਾ ਹੀ ਆ, ਪਰ ਉਹ ਸਾਡੇ ਇਹ ਹੱਕ ਜਤਾਉਂਦੇ ਵੀ ਸਾਡਾ ਥਾਂ ਵਾ, ਉਹਨਾਂ ਦਾ ਥਾਂ ਨਹੀਂ ਗਾ। ਸਾਨੂੰ ਜਿਹਨਾਂ ਨੇ ਲਿਖ ਕੇ ਦਿੱਤਾ ਹਾਂ ਉਹਨਾਂ ਦਾ ਕਰਾਲ ਸੀ, ਉਹਨਾਂ ਕੋਲ ਲਿਖਤ ਪੜ੍ਹ ਨਹੀਂ ਗਈ ਹੈਗੀ।
ਉਹਨਾਂ ਕੋਲ ਕੋਈ ਲਿਖਿਆ ਹੈਗਾ ਇਹਦੇ ਬਾਰੇ?
ਤੇ ਉਹ ਕਹਿੰਦੇ ਅਸੀਂ ਲਿਖ ਕੇ ਆਵਾਂਗੇ ਉਹਨਾਂ ਨੂੰ, ਉਹਨਾਂ ਨਾਲ ਉਹ ਨਹੀਂ ਤੁਰੇ ਬੰਦੇ, ਅਤੇ ਕਹਿੰਦੇ ਅਸੀਂ ਉਹਨਾਂ ਨੂੰ ਲਿਖ ਕੇ ਆਵਾਂਗੇ। ਮੈਂ ਕਿਹਾ ਲੈ ਉਹ ਤਾਂ ਕੰਮ ਮੁੱਕ ਜੇ। ਕਹਿੰਦੇ ਨਹੀਂ, ਅਸੀਂ ਨਹੀਂ, ਉਹ ਆਏ ਨਹੀਂ ਉਹਨਾਂ ਨਾਲ। ਮੰਗ ਕਰ ਵਾਰੀ ਕਰਦੇ ਇਹਨਾਂ ਤੇ, ਇਹਨਾਂ ਨੇ ਆਣ ਕੇ ਕੰਧਾਂ ਢਾਈਆਂ ਸਾਡੀਆਂ, ਇਹ ਆਣ ਕੇ ਇਹਨਾਂ ਤੇ ਕੇਸ ਦਰਜ ਕੀਤੇ ਜਾਣ ਦੋਵੇਂ ਪੁਲਿਸ ਮੁਲਾਜ਼ਮ ਤੇ CRP ਵਾਲੇ ਦੇ ਉੱਤੇ ਵੀ। ਅਤੇ ਇਹ ਸਾਨੂੰ ਧਮਕੀਆਂ ਦਿੰਦੇ ਆ, ਧਮਕੀਆਂ ਦੇ ਕੇ ਸਾਡਾ ਕੋਈ ਨੁਕਸਾਨ ਕਰ ਸਕਦੇ ਆ। ਅਤੇ ਕੰਧਾਂ ਆਣ ਕੇ ਢਾਉਣ, ਬਾਰ ਬਾਰ ਢਾਉਂਦੇ ਆ, ਸ਼ੀਸ਼ੇ ਤੋੜ ਕੇ ਸਾਰਾ ਕੁਝ ਕਰਦੇ ਆ। ਅਤੇ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ।
ਤੁਸੀਂ ਗੁਰਦੁਆਰਾ ਦੇ ਕਮੇਟੀ ਦੇ ਮੈਂਬਰ ਵੀ, ਉਸ ਵੇਲੇ ਸੰਗਤਾਂ ਵੀ ਬੈਠੀਆਂ ਸੀ ਇੱਥੇ ਜਿਸ ਵੇਲੇ ਹੋਇਆ?
ਹਾਂ, ਸੰਗਤਾਂ ਬੈਠੀਆਂ ਜੀ, ਸੰਗਤਾਂ ਬੈਠੀਆਂ ਰੋਜ਼ ਪਾਠ ਕਰਦੇ, ਬੀਬੀਆਂ ਆਉਂਦੀਆਂ ਪਾਠ ਕਰਦੀਆਂ, ਹੋਰ ਬੰਦੇ ਵੀ ਆਉਂਦੇ ਆ ਸਾਰੇ।
ਕਿੰਨੇ ਕੁ ਲੋਕ ਮੌਜੂਦ ਸੀ ਉਸ ਵੇਲੇ?
ਹਾਂਜੀ, ਸਾਰੇ ਪਾਠ ਕਰਦੇ ਆ ਤੇ ਇੱਥੇ ਆਣ ਕੇ ਤੇ ਇਹ ਗੁਰੂ ਸ਼ਹੀਦੀ ਗੁਰਪੁਰਬ ਮਨਾਉਣ ਡਏ ਆ ਸਾਰੇ ਸੰਗਤਾਂ ਸਾਰੀਆਂ।
ਠੀਕ।
ਹਾਂਜੀ, ਅਸੀਂ ਸ਼ਹੀਦੀ ਦਿਹਾੜੇ ਤੁਹਾਨੂੰ ਪਤਾ ਵੀ ਚੱਲਣ ਡਏ ਆ ਮਹਾਰਾਜ ਦੇ ਨਾਂ ਦੇ, ਗੁਰੂ ਅਰਜਨ ਦੇਵ ਪਾਤਸ਼ਾਹ ਦੇ। ਇੱਥੇ ਬੀਬੀਆਂ ਰਲ ਕੇ ਪਾਠ ਕਰਦੀਆਂ ਵਾ। ਪਾਠ ਕਰਦਿਆਂ ਸਮੇਂ ਜਦੋਂ ਪਾਠ ਦਾ ਟਾਈਮ ਹੋਇਆ, ਸਾਡਾ ਲਾਸਟ ਟਾਈਮ ਹੋਇਆ, ਅਰਦਾਸ ਹੋਣ ਡਈ ਆ, ਇਹਨਾਂ ਨੇ ਆਣ ਕੇ ਕਾਰਵਾਈ ਕੀਤੀ, ਇੱਟਾਂ ਰੋੜਾ ਚਲਾਇਆ। ਫਿਰ ਬੀਬੀਆਂ ਕੁਛ ਵਿੱਚ ਉੱਠ ਕੇ ਆਵਾਜ਼ ਮਾਰੀ, ਚਲੋ ਸਾਡੇ ਕੋਲ ਤੇ ਕੋਈ ਫੋਨ ਨੰਬਰ ਨਹੀਂ ਵੀਰਾਂ ਦਾ ਹੈਗਾ। ਫਿਰ ਜਦੋਂ ਬਾਹਰ ਰੌਲਾ ਪਿਆ ਵਾ, ਇਹ ਆਏ।